ਤੁਸੀਂ ਦੇਖ ਰਹੇ ਹੋ ਹੱਕ ਸੱਚ ਦੀ ਆਵਾਜ਼ K9 News Punjab.
ਇਹ ਸਾਰੇ ਪਾਸ ਹੈ, ਉਹ ਵੀ ਪ੍ਰੋਪਰ ਪਾਸ ਅਪ੍ਰੈਲ ਦੇ ਵਿੱਚ ਹੁੰਦੇ, ਸੀਜ਼ਨ ਤੋਂ ਪਹਿਲਾਂ ਇੱਕ ਸਾਲ ਲਈ। ਓਕੇ। ਉਹ ਇੱਕ ਫਗਵਾੜੇ ਤੋਂ ਪਾਰਟੀ ਜਿਹੜੀ ਵੀ ਆਉਂਦੀ ਹੈ, ਜਿਹਨੂੰ ਕੰਟਰੈਕਟ ਮਿਲਿਆ ਹੁੰਦਾ, ਪ੍ਰੋਪਰ ਸਿੱਕਾ ਵਗੈਰਾ ਪਾ ਕੇ, ਜੇ ਕੋਈ weight ਵਗੈਰਾ ਹੁੰਦਾ ਹੈ।
ਆਪਣੇ ਦੇ ਕੋਲ ਹੈ।
ਹਾਂਜੀ।
ਸੈਕਟਰੀ ਸਾਹਿਬ, ਕਿੰਨਾ ਹੋਣਾ ਚਾਹੀਦਾ ਜੀ ਵੈਸੇ ਦਾ ਇਹ?
200 ਹੋਣਾ, 38,200।
38,600 ਆ ਜੀ ਇਹ।
ਦੂਜੀ ਵਾਰ ਦੇਖੋ ਹੋਰ।
400 ਗ੍ਰਾਮ ਫਾਲਤੂ ਆ ਤੁਹਾਡੇ ਕਹੇ ਮੁਤਾਬਕ।
ਹੋਰ ਦੇਖੋ, ਸਿੱਧਾ ਰੱਖੋ।
ਪ੍ਰਦੀਪ ਜੀ, ਥੋੜ੍ਹਾ ਜਿਹਾ ਪਿੱਛੇ ਰਹੋ।
38,400। ਹੋਰ ਦੇਖ ਲਓ। ਹੋਰ ਚੱਕੋ, ਹੋਰ। ਹਾਂਜੀ। ਥੋੜਾ ਸਰ ਇਹਦਾ ਪਰਚੀ ਕੰਡੇ ਦੂਜੇ ਦਾ ਆਊਗਾ, ਡਿਫਰੈਂਸ ਵੀ ਆਊਗਾ। ਉਹੀ ਚੱਕਰ ਹੈ ਨਾ। ਹਾਂਜੀ, ਹਾਂਜੀ, ਜਦੋਂ ਪਰਚੀ ਕੰਡਾ ਪੱਟਦੇ ਆ ਨਾ, ਉਸ ਟਾਈਮ ਲੇਬਰ ਹਿਲਦਾ ਹੈ ਜੀ।
ਉਦੋਂ ਹਿਲਦਾ। ਹਿਲਦਾ ਹੈ, ਕੁਛ ਦਾਣੇ ਥਾਂ ਥਾਂ ਹੁੰਦੇ।
ਹਾਂਜੀ, ਦਾਣੇ ਥਾਂ ਥਾਂ ਹੋ ਜਾਂਦੇ। ਹਲੋ ਜੀ, 300।
38,300।
ਹਾਂਜੀ, 300 ਹੋ ਗਿਆ। ਨਹੀਂ, ਬਰਾਬਰ ਹੋ ਗਿਆ ਨਾ? ਬਰਾਬਰ ਹੋ ਗਿਆ।
ਹੁਣ ਜਿੱਦਾਂ ਫਟ ਗਿਆ, ਇਹ ਚੋਂ ਨਿਕਲ ਵੀ ਜਾਣੇ ਇਹਦੇ। ਉਹ ਥੱਲੇ B class ਬਾਹਰ ਆਇਆ।
ਬੋਰੇ ਸਾਰੇ ਹੀ ਫਟੇ ਇਹਨਾਂ ਦੇ।
ਇਹ ਬੋਰਾ B class ਆ ਰਿਹਾ ਜੀ ਸ਼ੈਲਰਾਂ ਦਾ।
B class ਦਾ ਬੜਾ ਕਮਜ਼ੋਰ ਹੈਗਾ, ਬੜਾ ਫਟ ਗਿਆ।
ਨਵਾਂ ਨਹੀਂ ਆਂਦਾ?
ਨਵੀਂ ਬਾਰਦਾਨਾ 50% ਲੱਗਣਾ ਜੀ ਬਾਅਦ ਚ। ਪਹਿਲਾਂ ਸਿੱਧਾ ਰੱਖ, 00 ਕਰੋ।
ਹਾਂਜੀ, ਜ਼ੀਰੋ ਜੀ।
ਲਓ ਜੀ ਸਰ, 38,200 ਪੂਰਾ ਪੂਰਾ।
ਕਰਿਓ ਤਾਂ ਸ਼ਾਮ ਵਾਲੀ ਸ਼ਾਮ
ਹੋ ਗਿਆ 50 100 ਗ੍ਰਾਮ।
ਇੱਧਰ ਹੋਣਾ ਚਾਹੀਦਾ ਸੀ।
38,200, 38,200 ਐਕਚੁਅਲੀ ਅੜ ਗਿਆ। 35,500 ਪਲੱਸ 700।
ਜੇ ਫਿਰ ਕਿੱਦਾਂ ਘਟ ਜਾਂਦਾ ਕੋਈ ਬੈਗ?
ਹਾਂਜੀ ਸਰ।
ਤੁਹਾਡੀ
ਉਹਦੀ ਸਰ ਸ਼ਾਰਟੇਜ ਦੀ ਪਰਚੀ ਆ ਜਾਂਦੀ ਸ਼ਾਮ ਨੂੰ ਸ਼ੈਲਰ ਤੋਂ, ਆ ਜੀ ਆ ਗਿਆ, ਵਜ਼ਨ ਘਟ ਗਿਆ, ਇਹ ਭਰ ਦਿਓ। ਔਰ ਨਾਲ ਹੀ ਉਸੇ ਗੱਡੀ 'ਚ ਕਹਿੰਦੇ ਪਾ ਦਿਓ ਦੋ ਬੋਰੇ। ਹਾਂਜੀ, ਕੋਈ ਲਿਹਾਜ਼ ਨਹੀਂ।
ਜੇ ਵੱਧ ਜਾਵੇ?
ਜੇ ਵੱਧ ਗਿਆ, ਉਹਦੀ ਕੋਈ ਦੱਸਦੇ ਨਹੀਂ।
ਉਹ ਨਹੀਂ
ਨਾ, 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 ਨਾ। ਆੜ੍ਹਤੀ ਨੂੰ ਬਹੁਤ ਮਾਰ ਪੈ ਰਹੀ ਸ਼ਾਰਟੇਜ ਦੇ ਵਿੱਚ, ਪਿਛਲੇ ਸਾਲ ਬਹੁਤ ਜ਼ਿਆਦਾ।
ਵੈਸੇ ਤਾਂ ਆੜ੍ਹਤੀ ਸਾਹਿਬ, ਸੀਜ਼ਨ ਤਾਂ ਸਹੀ ਚੱਲ ਰਿਹਾ ਨਾ?
ਸੀਜ਼ਨ ਬਹੁਤ ਅੱਛਾ ਚੱਲ ਰਿਹਾ ਜੀ। ਇਸ ਟਾਈਮ ਥੋੜਾ ਬਾਰਿਸ਼ ਪੈਣ ਕਰਕੇ ਲੇਟ ਹੋ ਕੇ ਲੋਕਾਂ ਦਾ ਮਾਲ ਸੁੱਕ ਗਿਆ, ਥੱਲਿਓਂ ਗਿੱਲਾ ਹੈ। ਲੇਕਿਨ ਮਾਲ ਜਿਹੜਾ ਆ ਰਿਹਾ ਪ੍ਰੋਪਰ ਭਰ ਕੇ ਔਰ ਪ੍ਰੋਪਰ ਉਹਨੂੰ ਤਿਆਰ ਕਰਕੇ, ਬਕਾਇਦਾ 17 ਮੋਇਸਚਰ, ਕਈ 16 ਵੀ ਆ ਜਾਂਦੇ ਆ, ਤਾਂ ਬਕਾਇਦਾ ਉਹ ਤੇ ਭਰਿਆ ਜਾ ਰਿਹਾ। ਕੋਈ ਵੀ ਤੁਹਾਨੂੰ ਕਿਸੇ ਬੋਰੀ ਪਰਚੀ ਮਾਰੂਗੇ, ਗਿੱਲਾ ਨਹੀਂ
ਪਿਛਲੇ ਸਾਲ ਨਾ ਕੱਟ ਦੀ ਬਹੁਤ ਪ੍ਰੋਬਲਮ ਆਈ ਸੀ। ਹਰੇਕ ਹੀ, ਮੈਂ ਹੁਣ ਚਲੋ ਕਹਿਣਾ ਨਹੀਂ ਚਾਹੁੰਦਾ, ਤੁਸੀਂ ਜਾਣਦੇ ਹੀ ਹੋ।
ਹਾਂਜੀ, ਹਾਂਜੀ।
ਹਰੇਕ ਹੀ ਕਹਿੰਦਾ ਸੀ ਇੰਨਾ ਕੱਟ ਲਾ ਲਓ, ਜੋਖ ਦਿੰਦੇ ਆ। ਹਾਂਜੀ। ਇਦਾਂ ਦੀ ਕੋਈ?
ਇਸ ਵਾਰੀ ਸਰ ਤੁਹਾਨੂੰ ਕੋਈ 0% ਵੀ ਕੋਈ ਬੰਦੇ ਦੇ ਕਿਸੇ ਦੇ ਬਿਆਨ ਵੀ ਲੈ ਕੇ ਦਿਖਾ ਦਿਓ ਵੀ ਕਿਸੇ ਨੂੰ ਕੋਈ 100 ਗ੍ਰਾਮ ਦਾ ਵੀ ਕੱਟ ਹੈ, ਤਾਂ ਮੈਂ ਜ਼ਿੰਮੇਵਾਰ ਹੋਊਂਗਾ, ਮਾਰਕੀਟ ਕਮੇਟੀ ਬਾਅਦ ਚੋਂ।
ਕਿਉਂਕਿ ਪਿਛਲੀ ਵਾਰੀ ਸਰਕਾਰ ਤੇ ਵੀ ਉਹ ਐਲੀਗੇਸ਼ਨ
ਨਹੀਂ, ਨਹੀਂ ਸਰ, ਇਸ ਕੋਈ ਕਿਸੇ, ਪਿਛਲੇ ਸਾਲ ਸਰ ਟਾਈਮ ਹੀ ਕੋਈ ਇਦਾਂ ਦਾ ਆ ਗਿਆ ਸੀ ਕਿ ਸ਼ੈਲਰਾਂ ਦੀ ਹੜਤਾਲ ਔਰ ਸਪੇਸ ਨਾ ਹੋਣ ਕਰਕੇ ਨਾ, ਤੇ ਤੁਹਾਡੇ ਸਾਹਮਣੇ ਸਰਕਮਸਟੈਂਸਿਸ ਇਦਾਂ ਦੀ ਬਣ ਗਏ, ਧਰਨੇਬਾਜ਼ੀ, ਹੜਤਾਲਾਂ। ਇਸ ਵਾਰੀ ਪਰਮਾਤਮਾ ਦੀ ਕਿਰਪਾ ਨਾਲ ਮਾਲ ਸਲੋ ਜ਼ਰੂਰ ਆ ਰਿਹਾ, ਲੇਕਿਨ ਸ਼ਾਮ ਦੀ ਸ਼ਾਮ ਵਿਹਲਾ ਹੋ ਰਿਹਾ ਕੰਮ।
ਠੀਕ ਹੈ ਜੀ, ਚਲੋ ਵਧੀਆ ਗੱਲ ਆ। ਐਸਡੀਐਮ ਸਾਹਿਬ ਜੀ ਹੁਣ
ਐਸਡੀਐਮ ਸਾਹਿਬ, ਤੁਸੀਂ ਦਾਣਾ ਮੰਡੀ ਫਿਲੌਰ ਵਿੱਚ ਜਾਂਚ ਕਰਨ ਆਏ ਆ, ਕੀ ਮੌਕੇ ਦੇ ਹਾਲਾਤ ਹੈ ਤੇ ਕੀ ਜਾਂਚ ਵਿੱਚ ਪਾਇਆ ਗਿਆ?
ਅੱਜ ਮੈਂ ਫਿਲੌਰ ਮੰਡੀ ਵਿੱਚ ਆਇਆ, ਇੱਥੇ ਮੈਂ ਮੋਇਸਚਰ ਕੰਟੈਂਟ ਵੀ ਚੈੱਕ ਕੀਤਾ ਕਿੰਨੇ ਕਿੰਨੇ, ਔਰ ਇਨਕਾ ਲਿਫਟਿੰਗ ਸਟੇਟਸ ਵੀ ਚੈੱਕ ਕੀਤਾ, ਔਰ ਮਾਲਿਕ ਸਾਹਿਬ ਦੇ ਨਾਲ ਇੱਕ ਮੀਟਿੰਗ ਵੀ ਕੰਡਕਟ ਕੀਤਾ, ਔਰ ਸਾਰੇ ਡਿਜੀਟਲ ਵਿੱਚ ਡਿਜੀਟਲ ਕੱਟ ਚੈੱਕ ਵੀ ਕੀਤਾ, ਆਪ ਵੀ ਦੇਖ लेंगे। ਹਾਂਜੀ, ਸੈਕਟਰੀ ਮਾਰਕੀਟ ਸਾਹਿਬ।
ਸੈਕਟਰੀ ਸਾਹਿਬ, ਜਿੱਦਾਂ ਹੁਣ ਐਸਡੀਐਮ ਸਾਹਿਬ ਦੀ ਹਾਜ਼ਰੀ 'ਚ ਡਿਜੀਟਲ ਕੰਡੇ ਨਾਲ ਜਿਹੜੇ ਬੈਗ ਭਰੇ ਗਏ ਸੀ, ਕੁਝ ਕੱਲ੍ਹ ਦੇ ਸੀ, ਕੁਝ ਪਰਸੋਂ ਦੇ ਸੀ, ਉਹ ਚੈੱਕ ਕੀਤੇ ਗਏ ਉਹਨਾਂ ਦਾ ਵੇਟ, ਕੀ ਕਿਸੇ 'ਚ ਕੋਈ ਫਰਕ ਆਇਆ ਜੀ ਜਾਂ ਜਿਹੜੀ ਤੁਲਾਈ ਸਰਕਾਰ ਦੀ ਉਹੀ ਸੀਗੀ?
ਜਿਹੜੀ ਤੁਲਾਈ ਹੈ ਜੀ, ਇਹ ਇੱਕ ਤਰ੍ਹਾਂ ਜਿਹੜੀ ਲੇਬਰ ਹੈਗੀ ਆਪਣੇ ਕੋਲ, ਇਹ ਸ਼ਾਮ ਨੂੰ ਜਲਦੀ ਜਲਦੀ ਕਰਦੇ, ਕਈ ਵਾਰ ਕੋਈ ਕੱਟਾ ਵੱਧ ਜਾਂਦਾ, ਕਈ ਵਾਰ ਘੱਟ ਵੀ ਜਾਂਦਾ। ਉਹ ਫਿਰ ਜਿਹੜੇ ਸਾਡਾ ਕੋਈ ਸੁਪਰਵਾਈਜ਼ਰ ਚੈੱਕ ਕਰਦਾ, ਜਿਹਦੇ ਵਿਰੁੱਧ ਜੇ ਕੋਈ ਵੱਧ ਪਾਇਆ ਜਾਂਦਾ, ਉਹਦੇ ਵਿਰੁੱਧ ਕਾਰਵਾਈ ਕਰਤੀ ਜਾਂਦੀ ਹੈ। ਇਹ ਕੱਲ੍ਹ ਦੀ ਭਰਾਈ ਹੋਈ ਹੈ, ਜਿਹਦਾ ਕਿਸੇ ਵੱਧ ਹੋਏਗਾ, ਉਹਦੇ ਵਿਰੁੱਧ ਕਾਰਵਾਈ ਕੀਤੀ ਜਾਏਗੀ।
ਕਾਰਵਾਈ ਸਰ ਇਹ 'ਚ ਕੀ ਹੁੰਦੀ ਹੈ, ਦੱਸੋਗੇ? ਵੀ ਮੰਨ ਲਓ ਜੇ ਕੋਈ ਆੜ੍ਹਤੀਆ ਘੱਟ ਤੋਲਦਾ ਜਾਂ ਵੱਧ ਤੋਲਦਾ ਫੜਿਆ ਜਾਂਦਾ ਨਾ, ਉਹ 'ਚ ਕਾਰਵਾਈ ਤੁਸੀਂ ਆੜ੍ਹਤੀ ਦੇ ਖਿਲਾਫ ਕੀ ਕਰਦੇ ਹੁੰਦੇ ਹੋ?
ਤੇ ਜੇ ਵੱਧ ਤੋਲਦਾ ਹੈ ਜੀ, ਉਹਦੇ ਸਾਡੇ ਕੋਲ ਸਪੈਸੀਫਿਕੇਸ਼ਨਾਂ ਨੇ, ਜੇ 500 ਗ੍ਰਾਮ ਤੱਕ ਉਹਦਾ ਵੱਧ ਪਾਇਆ ਜਾਂਦਾ ਹੈਗਾ ਹੈ, ਤਾਂ ਉਹਦੇ ਵਿੱਚ ਅਸੀਂ ਉਹਨੂੰ ਜੋ ਸਾਡੇ ਰੂਲਸ ਹੈਗੇ ਨੇ ਉਹਦੇ ਤਹਿਤ ਉਹਨਾਂ ਨੇ ਉਹਦੇ ਹਿਸਾਬ ਦੇ ਨਾਲ ਜੁਰਮਾਨਾ ਲਾਇਆ ਹੋਇਆ ਆੜ੍ਹਤੀਏ ਨੂੰ ਵੀ ਤੇ ਤੋਲੇ ਨੂੰ ਵੀ। ਅਸੀਂ ਉਹ ਤੋਲੇ ਨੂੰ ਜੁਰਮਾਨਾ ਕਰਦੇ ਹਾਂ।
ਠੀਕ ਹੈ ਜੀ, ਠੀਕ, ਧੰਨਵਾਦ ਜੀ।